ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ Fridkot ਦੀ ਜੇਲ੍ਹ ਵਿੱਚ ਬੰਦ ਹਵਾਲਾਤੀ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਉਹ ਆਪਣੇ ਸਾਥੀ ਨਾਲ ਵੀਡੀਓ ਕਾਲ ਤੇ ਗੱਲ ਕਰਦਾ ਵਿਖਾਈ ਦਿੰਦਾ ਹੈ। ਹੁਣ ਪੁਲਿਸ ਨੇ ਇਸ ਹਵਾਲਾਤੀ ਦੀ ਪਛਾਣ ਕਰ ਲਈ ਹੈ ਅਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ।
ਇੱਦਾਂ ਜੀ, ਆਪਣੇ ਜਿਹੜਾ ਸੈਂਟਰਲ ਜੇਲ੍ਹ ਇੱਥੇ Fridkot ਹੈਗੀ ਆ, ਇੱਥੋਂ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈਗੀ ਆ, ਜਿਹੜੇ ਕਿ ਇੱਕ ਮੰਗਾ ਸਿੰਘ ਪੁੱਤਰ ਅ, ਗੁਰਦੇਵ ਸਿੰਘ ਹੈਗਾ ਬਲਬੀ ਆਪਣੀ ਬਲਵੀਰ ਬਸਤੀ Fridkot ਦਾ ਹੀ ਰਹਿਣ ਵਾਲਾ, ਜਿਹੜਾ ਜੇਲ੍ਹ ਦੇ ਅੰਦਰ ਇਸ ਵੇਲੇ ਐਫ ਆਈ ਆਰ ਦੇ ਵਿੱਚ ਉਹਨੂੰ ਫੜਿਆ ਸੀ ਤੇ ਅੰਦਰ ਉੱਥੇ ਹੈਗਾ ਜੀ। ਉਹਨੇ ਇੱਕ ਵੀਡੀਓ ਬਣਾਈ ਸੀ, ਜਿਹੜੀ ਕਿ ਉਹਨੇ ਮੁੜ ਕੇ ਉਹਦੇ ਲਿੰਕ ਤੇ ਅਪਲੋਡ ਕਰਕੇ ਤੇ ਫਿਰ ਜਿਹੜੀ ਬਾਅਦ ਚ ਵਾਇਰਲ ਹੋਈ ਹੈ। ਉਸ ਦੇ ਸੰਬੰਧ 'ਚ ਇੱਦਾਂ ਹੈ ਜੀ ਕਿ ਇੱਕ ਜਿਹੜੇ ਜੇਲ੍ਹ ਅਧਿਕਾ ਅਧਿਕਾਰੀ ਹੈਗੇ, ਇਹਨਾਂ ਨੇ ਸਾਨੂੰ ਇੱਕ ਪੱਤਰ ਲਿਖਿਆ ਹੈਗਾ ਹੈ, ਕਿਉਂਕਿ ਇਹਦੇ ਕੋਲ ਜੇਲ੍ਹ 'ਚ ਮੋਬਾਈਲ ਬਰਾਮਦ ਹੋਇਆ ਸੀ, ਜਿਸ 'ਤੇ ਅਸੀਂ ਇੱਕ ਐਫ ਆਈ ਆਰ ਦਰਜ ਕਰ ਰਹੇ ਹਾਂ।
ਅੱਛਾ, ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ?
ਹਾਂਜੀ ਹਾਂਜੀ ਇਹਦੇ ਖਿਲਾਫ ਆਪਾਂ ਨੂੰ ਮੋਬਾਈਲ ਜੇਲ੍ਹ 'ਚ ਬਰਾਮਦ ਹੋਇਆ ਸੀ, ਜੇਲ੍ਹ ਅਥਾਰਟੀਜ਼ ਨੇ ਸਾਨੂੰ ਐਕਸ਼ਨ ਵਾਸਤੇ ਲਿਖਿਆ, ਜਿਸ 'ਚ ਅਸੀਂ ਮੁਕੱਦਮਾ ਦਰਜ।
ਕਿਸ ਤਰ੍ਹਾਂ ਫੋਨ ਜਾਂਦੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਕਈ ਵਾਰ ਫੋਨ ਮਿਲ ਚੁੱਕੇ ਨੇ ਜੇਲ੍ਹ ਤੋਂ, ਇਹ ਕਿਸ ਤਰ੍ਹਾਂ ਜਾਂਦੇ ਨੇ? ਠੀਕ ਹੈ।
ਇਹਦੇ ਇੱਦਾਂ ਜੀ ਕਿ ਜਿਹੜੀ ਤਫਤੀਸ਼ ਚੱਲ ਰਹੀ ਹੈ ਕਿ ਡਿਫਰੈਂਟ ਮੋਡਸ ਆ ਜਾਣ ਦੇ ਜੇਲ੍ਹ ਦੇ ਅੰਦਰ ਮੋਬਾਈਲਸ ਦੇ, ਅਤੇ ਉਹਨੂੰ ਕੀ ਕਹਿੰਦੇ, ਅਲੱਗ-ਅਲੱਗ ਮੋਡ ਨੇ। ਕਈ ਵਾਰੀ ਕੋਈ ਫੈਂਕੇ, ਜਿਹੜਾ ਛੋਟਾ ਮੋਬਾਈਲ ਹੈਗਾ, ਉਹ ਫੈਂਕੇ 'ਚ ਆ ਜਾਂਦਾ, ਉਹਦਾ ਇੱਕ ਪਿੱਛੇ ਜਿਹੇ ਪਰਚਾ ਵੀ ਦਿੱਤਾ ਹੈਗਾ ਸੀ, ਅਤੇ ਕਈ ਵਾਰੀ ਹੋਰ ਜ਼ਰੀਏ ਵੀ ਹੋ ਜਾਂਦੇ ਆ, ਬਟ ਅਸੀਂ ਹਰ ਜਿਹੜਾ ਪਰਚਾ ਹੈਗਾ ਉਹਦੇ 'ਚ ਇਸ ਚੀਜ਼ ਦੀ ਐਂਗਲ ਨੂੰ ਜ਼ਰੂਰ ਵਾਚਦੇ।